ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਾਰੋਵਾਲੀ ਵਿੱਚ ਫਿਲਟਰ ਪਾਣੀ ਬਣਾਉਣ ਵਾਲੀ ਫੈਕਟਰੀ ਦਾ ਸ਼ਾਰਟ ਸਰਕਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸਬੰਧ ਦੇ ਵਿੱਚ ਫੈਕਟਰੀ ਮਾਲਕ ਨੇ ਦੱਸਿਆ ਹੈ ਕਿ ਬੀਤੀ ਰਾਤ ਉਸਦੇ ਨੌਕਰ ਦਾ ਫੋਨ ਆਇਆ ਕਿ ਫੈਕਟਰੀ ਦੇ ਵਿੱਚੋਂ ਧੂੰਆਂ ਨਿਕਲਦਾ ਪਿਆ ਹੈ ਅਤੇ ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਸਾਰੀ ਫੈਕਟਰੀ ਦੇ ਵਿੱਚ ਅੱਗ ਲੱਗੀ ਹੋਈ ਸੀ। ਫੈਕਟਰੀ ਮਾਲਕ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਆਪਣਾ ਮੋਟਰਸਾਈਕਲ ਤੇ ਗੱਡੀ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਦੀਆਂ ਲਪਟਾਂ ਹੀ ਇੰਨੀਆਂ ਤੇਜ਼ ਸਨ ਕਿ ਉਹਨਾਂ ਦੇ ਅੱਗੇ ਵੱਸ ਨਾ ਚੱਲ ਸਕਿਆ।
ਸਰ, ਕੀ ਨਾਮ ਆਪਣਾ ਜੀ?
ਮੈਂ ਬਲਵਿੰਦਰ ਸਿੰਘ।
ਕਿਹੜਾ ਪਿੰਡ ਹੈ?
ਧਾਰਵਾਲੀ।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਇੱਥੇ ਕੋਈ ਸ਼ਾਰਟ ਸਰਕਟ ਹੋ ਗਿਆ ਰਾਤ ਨੂੰ। ਅਹ ਵੀ ਲੇਬਰ ਹੀ ਇੱਥੇ ਸਾਡੇ ਰਹਿੰਦੇ ਆ, ਉਹਨਾਂ ਮੈਨੂੰ ਦੱਸਿਆ ਵੀ ਧੂੰਆਂ ਆਉਣ ਡਿਆ ਵਾ, ਨਿਕਲਣ ਡਿਆ, ਤੇ ਮੈਂ ਆਇਆ ਪਿੰਡੋਂ। ਆਉਂਦਿਆਂ ਨੂੰ ਇਹ ਅੱਗ ਕਾਫੀ ਮੱਚ ਗਈ ਸੀ। ਮੈਂ ਗਿਆ ਤੇ ਜਦ ਗੱਡੀ ਵੀ ਤੇ ਅਮ, ਆਪਣਾ ਬਾਈਕ ਤੇ ਹੋਰ ਜੋ ਵੀ ਸਮਾਨ ਸੀ ਕਾਫੀ ਕੁ ਦੋ ਢਾਈ ਲੱਖ ਦਾ ਮਸ਼ੀਨ ਫੈਕਟਰੀ, ਉਹ ਸਭ ਸੜ ਗਈ।
ਇਹ ਕਦੀ ਫੈਕਟਰੀ ਕਦੀ ਲੱਗੀ ਹੈ ਜੀ?
ਇਹ ਪਾਣੀ ਹੈ ਫੈਕਟਰੀ।
ਕਿਹੜੀ ਕੰਪਨੀ ਦੀ?
Punjab ਐਕਵਾ ਦੀ।
Punjab ਐਗਰੋ ਦੀ।
ਹਾਂ।
ਹਾਂਜੀ, ਫਿਰ ਤੁਸੀਂ ਮੌਕੇ ਤੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਜੀ?
ਹਾਂਜੀ, ਫਾਇਰ ਬ੍ਰਿਗੇਡ ਆਇਆ ਫਿਰ ਤਕਰੀਬਨ ਬਾ- ਸਾਢੇ ਕੁ ਬਾਰਾਂ ਵਜੇ। ਟੋਟਲ ਨੁਕਸਾਨ।
ਮੌਕੇ ਤੇ ਪੁਲਿਸ ਅਧਿਕਾਰੀ ਹੈ, ਕੀ ਆਸ਼ਵਾਸਨ ਦੇ ਗਏ ਨੇ?
ਅਹ ਪੁਲਿਸ ਅਧਿਕਾਰੀ ਕਹਿੰਦੇ ਵੀ ਅਸੀਂ ਤੁਸੀਂ ਰਿਪੋਰਟ ਕਰੋ, ਤੁਹਾਡੀ ਬਣਦੀ ਕਾਰਵਾਈ ਹੈ ਜੀ ਉਹਨਾਂ ਨੂੰ।
ਤੁਹਾਡੇ ਅਨੁਮਾਨ ਮੁਤਾਬਕ ਕਿੰਨੇ ਦਾ ਨੁਕਸਾਨ ਹੋਇਆ ਜੀ?
ਉਹਨੇ ਵੀਹ ਪੱਚੀ ਲੱਖ ਦਾ ਹੋ ਹੀ ਗਿਆ।
ਇਹਦੀ ਫੈਕਟਰੀ ਕੋਈ ਇੰਸ਼ੋਰੈਂਸ ਵਗੈਰਾ ਹੋਈ ਸੀ?
ਨਹੀਂ, ਫੈਕਟਰੀ ਨਹੀਂ।
ਹੁਣ ਕੀ ਮੰਗ ਕਰਦੇ ਆਪਾਂ ਪ੍ਰਸ਼ਾਸਨ ਤੋਂ?
ਨਹੀਂ, ਪਰ ਸਾਡੇ ਖਰਚੇ ਦਾ ਇਹ ਕੋਈ ਦਿੱਤਾ ਜਾਵੇ ਸਾਨੂੰ, ਸਾਡਾ ਜਿਹੜਾ ਨੁਕਸਾਨ ਹੋਇਆ।
ਅੱਗ ਲੱਗਣ ਦਾ ਮੁੱਖ ਕਾਰਨ?
ਉਹ ਕੱਲ੍ਹ ਇਲੈਕਟ੍ਰਿਕ ਸਰਕਟ ਹੋ ਸ਼ਾਰਟ ਹੋਇਆ।
ਠੀਕ। ਨਾਮ ਆਪਣਾ ਭਾਈ?
ਬਲਰਾਜ ਸਿੰਘ ਸਰ।
ਹਾਂਜੀ, ਕੀ ਮਾਮਲਾ ਕੀ ਕੀਤਾ ਸੀ?
ਇਹ ਮਾਮਲਾ ਹੈ ਜੀ, ਰਾਤੀ ਮੈਨੂੰ ਕੋਈ ਸਾਢੇ ਕੁ ਗਿਆਰਾਂ ਵਜੇ ਫੋਨ ਗਿਆ ਇੱਥੋਂ ਕਿ ਫੈਕਟਰੀ ਦੇ ਵਿੱਚ ਅੱਗ ਲੱਗੀ ਆ, ਤੇ ਸਾਡੇ ਨਾਲ ਹੀ ਇੱਥੇ ਰਿਲੇਟਿਵ ਆ, ਉਹਨਾਂ ਨੂੰ ਵੀ ਫੋਨ ਕੀਤਾ, ਉਹ ਵੀ ਆਏ ਨੇ। ਇਹ ਫਾਦਰ ਸਿੰਘ ਆਉਣ ਮੇਰੇ, ਇਹ ਵੀ ਇੱਥੇ ਪਹੁੰਚੇ, ਪਰ ਇਹਨਾਂ ਦੇ ਆਉਣ ਤੱਕ ਅੱਗ ਜਿਹੜੀ ਜ਼ਿਆਦਾ ਵੱਧ ਗਈ ਸੀ ਵੀ ਆ ਕਾਬੂ ਨਹੀਂ ਸੀ ਪਾਇਆ ਜਾਂਦਾ। ਤੇ ਫੋਨ ਕੀਤਾ ਅਸੀਂ ਫਾਇਰ ਬ੍ਰਿਗੇਡ ਨੂੰ, ਉਹ ਦੋ ਢਾਈ ਘੰਟੇ ਬਾਅਦ ਆਇਆ, ਤੇ ਪਰ ਉਹਨਾਂ ਨੇ ਆਣ ਕੇ ਅੱਗ ਦੇ ਉੱਤੇ ਕਾਬੂ ਪਾਇਆ। ਉਸ ਤਰ੍ਹਾਂ ਕਾਬੂ ਨਹੀਂ ਸੀ ਪੈਣਾ ਅੱਗ ਦੇ ਉੱਤੇ, ਬਹੁਤ ਜ਼ਿਆਦਾ ਸੀਗਾ।
ਉਹਨੇ ਟਾਈਮ ਤੱਕ ਸਾਰਾ ਨੁਕਸਾਨ ਹੋ ਚੁੱਕਾ ਸੀਗਾ।
ਨੁਕਸਾਨ ਹੋ ਚੁੱਕਾ ਸੀਗਾ।
ਜਾਨੀ ਤੇ ਮਾਲੀ ਨੁਕਸਾਨ ਸਰ ਕਿੰਨਾ ਕੁ ਜੀ?
ਜਾਨੀ ਨੁਕਸਾਨ ਹੀ ਹੋਇਆ, ਮਾਲੀ ਪੰਜੀ ਤੋਂ ਤੀਹ ਲੱਖ ਦਾ ਨੁਕਸਾਨ ਹੈ ਜੀ। ਹਾਂਜੀ, ਮਸ਼ੀਨ ਆ ਪਾਣੀ ਵਾਲੀ, ਟੈਂਕੀਆਂ ਸੀ ਦੋ ਵੱਡੀਆਂ, ਇੱਕ ਛੋਟਾ ਸੀ, ਮੋਟਰਸਾਈਕਲ ਆ, ਬਿਲਡਿੰਗ ਸਾਰੀ ਨੂੰ ਨੁਕਸਾਨ ਆ, ਕੋਈ ਤਰੇੜਾਂ ਆਈਆਂ ਵਾ ਸਾਰੀਆਂ ਹੀ। ਹਾਂਜੀ।
ਅੰਦਰ ਸਾਰਾ ਕੁਝ ਸੜ ਕੇ ਸੁਆਹ ਹੋ ਚੁੱਕਾ ਹੈ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਕਰਦੇ ਆ ਕਿ ਕੋਈ ਮੁਆਵਜ਼ਾ ਸਾਨੂੰ ਇਹਨਾਂ ਨਾਲ ਇਹਦਾ ਦਿੱਤਾ ਜਾਵੇ।
ਸਰ, ਅੱਜ ਪਿੰਡ ਧਾਰੋਵਾਲੀ ਵਿਖੇ ਇੱਕ ਫੈਕਟਰੀ ਨੂੰ ਅੱਗ ਲੱਗੀ ਹੈ, ਮੌਕਾ ਵੇਖਣ ਆਏ, ਕੀ ਸਥਿਤੀ ਕੀ?
ਇਹ ਮੈਂ ਮੌਕੇ ਤੇ ਹੁਣ ਆਇਆ, ਜਸਟ ਮੈਨੂੰ ਅੱਧਾ ਘੰਟਾ ਪਹਿਲਾਂ ਪਤਾ ਲੱਗਾ।
ਮੈਂ ਇੱਥੇ ਆਇਆ, ਮੌਕਾ ਦੇਖਿਆ। ਇੱਥੇ ਇੱਕ ਵਾਟਰ ਪਲਾਂਟ ਲੱਗਾ ਹੋਇਆ, ਜਿਹਨੂੰ ਬਲਰਾਜ ਸਿੰਘ ਨਾਮ ਦੇ ਵਿਅਕਤੀ ਅੰਮ੍ਰਿਤਸਰ ਦੇ ਚਲਾ ਰਹੇ ਸੀ। ਕਰੀਬ ਦੋ ਸਾਲ ਤੋਂ ਉਹਨਾਂ ਨੇ ਬਲਵਿੰਦਰ ਸਿੰਘ ਨਾਮੀ ਧਾਰੋਵਾਲੀ ਦੇ ਵਿਅਕਤੀ ਨੇ ਉਹਨਾਂ ਨੂੰ ਅੱਗੋਂ ਇਹ ਪਲਾਂਟ ਜਿਹੜਾ ਚਲਾਉਣ ਵਾਸਤੇ ਦੇ ਦਿੱਤਾ। ਮੌਕੇ ਤੇ ਮੈਂ ਦੇਖਿਆ, ਇੱਥੇ ਇੱਕ ਛੋਟਾ ਹਾਥੀ ਸੀ ਅੰਦਰ ਖੜਾ, ਇੱਕ ਬਾਈਕ ਲੱਗੀ ਸੀ ਸਪਲੈਂਡਰ, ਉਹ ਵੀ ਅਹ, ਤਕਰੀਬਨ ਸੌ ਪਰਸੈਂਟ ਹੀ ਸੜੀ ਹੋਈ ਆ। ਛੋਟਾ ਹਾਥੀ ਜਿਹੜਾ, ਉਹਦੇ ਵੀ ਟਾਇਰ ਵਗੈਰਾ ਸੜ ਗਏ ਆ, ਕ- ਨਕਾਰਾ ਹੋ ਗਈ ਹੈ ਔਰ ਪਲਾਂਟ ਜਿਹੜਾ ਉਹਨੂੰ ਵੀ ਅੰਦਰ ਜਿਹੜੀ ਅੱਗ ਲੱਗੀ ਹੋਈ ਹੈ। ਉੱਪਰ ਰਿਹਾਇਸ਼ ਆ, ਰਿਹਾਇਸ਼ ਤੱਕ ਤਾਂ ਉਹਨੂੰ ਉੱਪਰ ਨੂੰ ਅੱਗ ਦੀਆਂ ਲਪਟਾਂ ਗਈਆਂ ਨੇ। ਜਾਨੀ ਤੇ ਮਾ- ਕੋਈ ਨੁਕਸਾਨ ਨਹੀਂ ਹੋਇਆ ਤੇ ਮਾਲੀ ਇਹਨਾਂ ਦਾ ਕਾਫੀ ਜਿਹੜਾ ਜੋ ਵੀ ਨੁਕਸਾਨ ਹੋਇਆ, ਉਹਦੀ ਅਸੀਂ ਵੈਰੀਫਾਈ ਕਰ ਰਹੇ ਹਾਂ। ਇਹਨਾਂ ਨੂੰ ਹਦਾਇਤ ਕੀਤੀ ਵੀ ਆਪਣੀ ਜੋ ਵੀ ਦਰਖਾਸਤ ਵਗੈਰਾ ਦੇਣ, ਜੇ ਤੁਹਾਨੂੰ ਕਿਸੇ ਤੇ ਸ਼ੱਕ ਤਾਂ ਵੀ ਦੱਸਣ। ਜਿਨ੍ਹਾਂ ਨੇ ਕਿਹਾ ਵੀ ਇਹ ਸਰਕਟ ਸਰਕਟ ਜਿਹੜਾ ਬਿਜਲੀ ਦਾ ਸ਼ਾਰਟ ਹੋਣ ਕਰਕੇ ਇਹ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਹੈ ਤੇ ਜੋ ਵੀ ਉਹਦੀ ਬਣਦੀ ਕਾਨੂੰਨੀ ਕਾਰਵਾਈ ਅਸੀਂ ਉਹ
ਸਰ, ਮਾਲਕਾਂ ਦੇ ਦੱਸਣ ਮੁਤਾਬਕ ਕਿੰਨੇ ਕੁ ਦਾ ਨੁਕਸਾਨ ਜਿਹੜਾ ਹੈ?
ਮਾਲਕਾਂ ਦੇ ਦੱਸਣ ਮੁਤਾਬਕ ਕੋਈ ਪੰਦਰਾਂ ਵੀਹ ਲੱਖ ਦਾ ਨੁਕਸਾਨ ਕਹਿੰਦੇ ਹੋ ਰਿਹਾ। ਬਾਕੀ ਜੋ ਵੀ ਉਹਦੀ ਵੈਲਿਊਏਸ਼ਨ ਹੈਗੀ ਹੈ, ਅਸੀਂ ਜੋ ਇਹ ਕਾਰਵਾਈ ਕਰਾਉਣੀ ਚਾਹਣਗੇ, ਜੋ ਬਣਦੀ ਹੋਏਗੀ ਕਾਨੂੰਨ ਅਨੁਸਾਰ, ਉਹ ਅਸੀਂ ਵੈਲਿਊਏਸ਼ਨ ਮੁਤਾਬਕ ਤਸਦੀਕ ਕਰਕੇ ਅਸੀਂ ਕਾਰਵਾਈ ਕਰਾਂਗੇ।
ਸਰ, ਜਿਹੜੇ ਇਹਨਾਂ ਦੇ ਉੱਪਰ ਸਰਵੈਂਟ ਰਹਿ ਰਹੇ ਕਹਿ ਰਹੇ ਸੀ ਇੱਕ ਦੀ ਮਤਲਬ ਕੋਈ ਲੱਤ ਵਗੈਰਾ ਟੁੱਟ ਗਈ ਹੈ ਜੀ।
ਦੇਖੋ, ਉਹ ਲੱਤ ਟੁੱਟਣ ਬਾਰੇ ਮੇਰੇ ਗੱਲ ਅਜੇ ਧਿਆਨ ਵਿੱਚ ਕੋਈ ਨਹੀਂ ਆਈ। ਜੇ ਕੋਈ ਉਹ ਕੋਈ ਉਹੋ ਜਿਹੀ ਗੱਲ ਹੈਗੀ ਆ ਤੇ ਉਹ ਅੱਗ ਨੂੰ ਬਚਾਉਣ ਬਚਾਉਣ ਲੱਗਿਆ ਕੋਈ ਆਪਣੀ ਜਿਹੜੀ ਹੈਗੀ ਆ ਕੇਅਰ ਕਰਨ ਲੱਗਿਆ ਕੋਈ ਗੱਲ ਹੋਈ ਹੋਏਗੀ। ਬਾਕੀ ਜ- ਕਿਸੇ ਵੱਲੋਂ ਕੋਈ ਪ੍ਰੋਬਲਮ ਇਹੋ ਜਿਹੀ ਨਹੀਂ ਸੱਟ ਲਾਉਣ ਵਾਲੀ।
ਵਿਸ਼ਵ ਪ੍ਰਸਿੱਧ ਨੰਬਰ ਇੱਕ, ਪੈਂਤੀ ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ ਇੱਕ ਕਰੋੜ ਦਾ ਇਨਾਮ, ਹਰ ਸਮੱਸਿਆ ਦਾ ਹਜ਼ਾਰ ਪ੍ਰਤੀਸ਼ਤ ਗਾਰੰਟਡ ਸਮਾਧਾਨ।